ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਅਬੋਹਰ ਮੰਡੀ ਤੋਂ ਤੁਹਾਨੂੰ ਸਰ੍ਹੋਂ ਦਾ ਕੀ ਭਾਅ ਰਿਹਾ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਜਿਹੜੇ ਜਿਹੜੇ ਵੀ ਵੀਰ ਜੁੜਦੇ ਜਾਣ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅੱਜ 24 ਮਈ 2024 ਦਿਨ ਸ਼ੁੱਕਰਵਾਰ ਦੇ ਕੀ ਭਾਅ ਰਹੇ ਹੈ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ, ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਆਪਣੀ ਜਿਹੜੀ ਜਾਣਕਾਰੀ ਹੈ ਇਹ ਉਹ ਪਹੁੰਚ ਸਕੇ। ਮੰਡੀ ਦੇ ਵਿੱਚ ਜਿਹੜੀ ਸਰ੍ਹੋਂ ਦੀ ਆਮਦ ਹੈ, ਉਹ ਹਰ ਰੋਜ਼ ਹੀ ਕਰੀਬ 100 ਕੁਇੰਟਲ, 200 ਕੁਇੰਟਲ, 150 ਕੁਇੰਟਲ ਇੱਦਾਂ ਜਿਹੜੀ ਆਮਦ ਹੈ ਉਹ ਚੱਲ ਰਹੀ ਹੈ। ਅਤੇ ਭਾਅ ਦੀ ਗੱਲ ਕਰੀਏ ਤਾਂ ਭਾਅ ਵੀ 5500 ਤੋਂ ਉੱਤੇ ਜਿਹੜਾ ਅਬੋਹਰ ਮੰਡੀ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਦਰਜ ਕੀਤਾ ਜਾ ਰਿਹਾ। ਅੱਜ 24 ਮਈ ਦੀ ਗੱਲ ਕਰੀਏ ਤਾਂ ਅੱਜ ਅਬੋਹਰ ਮੰਡੀ ਦੇ ਵਿੱਚ ਸਰ੍ਹੋਂ ਹੈ ਜਿਹੜੀ ਉਹ 100 ਕੁਇੰਟਲ ਦੇ ਕਰੀਬ ਆਮਦ ਹੋਈ ਹੈ ਅਤੇ ਭਾਅ ਅੱਜ ਦਾ ਜਿਹੜਾ ਸਭ ਤੋਂ ਉੱਚਾ ਭਾਅ ਉਹ ਕੱਲ੍ਹ ਦੇ ਮੁਕਾਬਲੇ ਘੱਟ ਰਿਹਾ, ਪਰ ਪਰਸੋਂ ਦੇ ਮੁਕਾਬਲੇ ਜ਼ਿਆਦਾ ਰਿਹਾ। ਅੱਜ ਦਾ ਜਿਹੜਾ ਰੇਟ ਹੈ ਉਹ 5940 ਰੁਪਏ ਪ੍ਰਤੀ ਕੁਇੰਟਲ ਉੱਚਾ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਘੱਟੋ ਘੱਟ ਰੇਟ ਹੈ ਜਿਹੜਾ ਉਹ 5605 ਰੁਪਏ ਪ੍ਰਤੀ ਕੁਇੰਟਲ ਅਤੇ 5835 ਰੁਪਏ ਜਿਹੜਾ ਐਵਰੇਜ ਭਾਅ ਉਹ ਮੰਡੀ ਦੇ ਵਿੱਚ ਦਰਜ ਕੀਤਾ ਗਿਆ। ਸਰ੍ਹੋਂ ਦੇ ਭਾਅ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ, ਮੰਡੀ ਦੇ ਵਿੱਚ ਜਿਹੜੀ ਸਰ੍ਹੋਂ ਹੈ ਉਹ ਆਈ ਹੋਈ ਹੈ, ਪੱਖਾ ਲੱਗ ਰਿਹਾ ਜਿਹੜਾ ਤੁਸੀਂ ਦੇਖ ਸਕਦੇ ਹੋ, ਸਰ੍ਹੋਂ ਨੂੰ ਸਾਫ਼ ਕੀਤਾ ਜਾ ਰਿਹਾ। ਤਾਂ ਆਮਦ ਹੈ ਜਿਹੜੀ ਸਰ੍ਹੋਂ ਦੀ ਉਹ ਜਾਰੀ ਹੈ, ਕਿਸਾਨ ਵੀਰ ਲੈ ਕੇ ਆ ਰਹੇ ਹੈ। ਤਾਂ ਜਿਹੜੇ ਵੀ ਵੀਰਾਂ ਕੋਲੇ ਸਰ੍ਹੋਂ ਪਈ ਹੈ ਉਹ ਰੇਟ ਵੇਖ ਸਕਦੇ ਆ। ਤੁਹਾਨੂੰ ਮੈਂ ਰੇਟ ਦੱਸਦਾ ਅੱਜ ਫੇਰ ਵੀ ਅੱਜ 24 ਮਈ ਨੂੰ 5940 ਰੁਪਏ ਪ੍ਰਤੀ ਕੁਇੰਟਲ ਉੱਚਾ ਭਾਅ ਜਿਹੜਾ ਸਰ੍ਹੋਂ ਦਾ ਰਿਹਾ ਅਤੇ ਐਵਰੇਜ ਭਾਅ 5800 ਰੁਪਈਆ ਅਤੇ ਘੱਟੋ ਘੱਟ ਜਿਹੜੀ 5600 ਰੁਪਏ ਸਰ੍ਹੋਂ ਵਿਕੀ ਹੈ। ਕੱਲ੍ਹ ਜਿਹੜੀ ਸਰ੍ਹੋਂ 6025 ਰੁਪਏ ਪ੍ਰਤੀ ਕੁਇੰਟਲ ਅਤੇ ਪਰਸੋਂ 5665 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਸਰ੍ਹੋਂ ਮੰਡੀ ਦੇ ਵਿੱਚ ਵਿਕੀ ਸੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਵੱਖ-ਵੱਖ ਮੰਡੀਆਂ ਦੇ ਭਾਅ ਜਿਹੜੇ ਉਹ ਸਾਂਝੇ ਕਰਿਆ ਕਰਾਂਗੇ। ਤਾਂ ਫਿਲਹਾਲ ਜਿਹੜਾ ਅਬੋਹਰ ਮੰਡੀ 'ਚ ਸਰ੍ਹੋਂ ਦਾ ਕੀ ਭਾਅ ਰਿਹਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਿੰਨੇ ਵੀ ਵੀਰ ਜੁੜਦੇ ਜਾਣ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਅਬੋਹਰ ਮੰਡੀ ਦੇ ਵਿੱਚ ਸਰ੍ਹੋਂ ਦੀ ਆਮਦ ਜਾਰੀ ਹੈ। ਅੱਜ 100 ਕੁਇੰਟਲ ਸਰ੍ਹੋਂ ਆਈ ਹੈ ਅਤੇ ਰੇਟ 5940 ਰੁਪਏ ਪ੍ਰਤੀ ਕੁਇੰਟਲ ਉਹ ਦਰਜ ਕੀਤਾ ਗਿਆ। ਤਾਂ ਗੰਗਾਨਗਰ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਸਰ੍ਹੋਂ ਦਾ ਭਾਅ ਉਹ 5600 ਰੁਪਏ ਪ੍ਰਤੀ ਕੁਇੰਟਲ ਦਰਜ ਕੀਤਾ ਜਾ ਰਿਹਾ। ਤਾਂ ਕਾਫੀ ਜਿਹੜਾ ਰੇਟ ਹੈ। ਤਾਂ ਚਰਖੀ ਦਾਦਰੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅੱਜ ਸਰ੍ਹੋਂ ਦਾ ਰੇਟ ਹੈ ਜਿਹੜਾ ਉਹ 6175 ਰੁਪਏ ਪ੍ਰਤੀ ਕੁਇੰਟਲ ਦਰਜ ਕੀਤਾ ਗਿਆ। ਬੀਕਾਨੇਰ ਮੰਡੀ ਦੇ ਵਿੱਚ ਸਰ੍ਹੋਂ ਦਾ ਭਾਅ ਜਿਹੜਾ ਉਹ 5800 ਰੁਪਏ ਪ੍ਰਤੀ ਕੁਇੰਟਲ ਉਹ ਅੱਜ ਰਿਹਾ। ਤਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੋ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਆਪਣੀ ਉਹ ਪਹੁੰਚ ਸਕੇ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।